ਉਹ ਕਰ ਦਿੱਤਾ ਫਤਿਹ ਦਾ ਐਲਾਨ ਸਿੰਘਾਂ ਨੇ, ਕਰ ਦਿੱਤਾ ਫਤਿਹ ਦਾ ਐਲਾਨ ਸਿੰਘਾਂ ਨੇ। ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ, ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ, ਉਹ ਜਿੱਤ ਵਾਲੇ ਗੱਡ ਤੇ
ਨਿਸ਼ਾਨ ਸਿੰਘਾਂ ਨੇ।
ਉਹ ਦੱਸ ਦਿੱਤਾ ਜਿਉਂਦੀਆਂ ਜ਼ਮੀਰਾਂ ਸਾਡੀਆਂ, ਪੂਰੀਆਂ ਨੇ ਗਰਮ ਤਸੀਰਾਂ ਸਾਡੀਆਂ।
ਕਰ ਦਿੱਤਾ ਫਤਿਹ ਜੀ ਮੈਦਾਨ ਸਿੰਘਾਂ ਨੇ, ਕਰ ਦਿੱਤਾ ਫਤਿਹ ਜੀ ਮੈਦਾਨ ਸਿੰਘਾਂ ਨੇ।
ਉਹ ਜਿੱਤ ਵਾਲੇ ਗੱਡ ਤੇ
ਨਿਸ਼ਾਨ ਸਿੰਘਾਂ ਨੇ, ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ।
ਖਾਲਸੇ ਨੇ ਬੜੇ ਬੜੇ ਥੰਮ ਸੁੱਟ ਤੇ, ਆਕੜਾਂ ਦਿਖਾਉਂਦੇ ਆਟੇ ਵਾਂਗੂ ਗੁੰਨ ਤੇ।
ਵੱਡੇ ਵੱਡੇ ਢਾਲੇ ਅੱਜ ਸਾਨ ਸਿੰਘਾਂ ਨੇ।
ਉਹ ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ,
ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ।
ਉਹ ਕਰ ਦਿੱਤਾ ਫਤਿਹ ਦਾ ਐਲਾਨ ਸਿੰਘਾਂ ਨੇ, ਕਰ ਦਿੱਤਾ ਫਤਿਹ ਦਾ ਐਲਾਨ ਸਿੰਘਾਂ ਨੇ। ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ, ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ, ਉਹ ਜਿੱਤ ਵਾਲੇ ਗੱਡ ਤੇ
ਨਿਸ਼ਾਨ ਸਿੰਘਾਂ ਨੇ।
ਉਹ ਦੱਸ ਦਿੱਤਾ ਜਿਉਂਦੀਆਂ ਜ਼ਮੀਰਾਂ ਸਾਡੀਆਂ, ਪੂਰੀਆਂ ਨੇ ਗਰਮ ਤਸੀਰਾਂ ਸਾਡੀਆਂ।
ਕਰ ਦਿੱਤਾ ਫਤਿਹ ਜੀ ਮੈਦਾਨ ਸਿੰਘਾਂ ਨੇ, ਕਰ ਦਿੱਤਾ ਫਤਿਹ ਜੀ ਮੈਦਾਨ ਸਿੰਘਾਂ ਨੇ।
ਉਹ ਜਿੱਤ ਵਾਲੇ ਗੱਡ ਤੇ
ਨਿਸ਼ਾਨ ਸਿੰਘਾਂ ਨੇ, ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ।
ਖਾਲਸੇ ਨੇ ਬੜੇ ਬੜੇ ਥੰਮ ਸੁੱਟ ਤੇ, ਆਕੜਾਂ ਦਿਖਾਉਂਦੇ ਆਟੇ ਵਾਂਗੂ ਗੁੰਨ ਤੇ।
ਵੱਡੇ ਵੱਡੇ ਢਾਲੇ ਅੱਜ ਸਾਨ ਸਿੰਘਾਂ ਨੇ।
ਉਹ ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ,
ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ।
ਉਹ ਕਰ ਦਿੱਤਾ ਫਤਿਹ ਦਾ ਐਲਾਨ ਸਿੰਘਾਂ ਨੇ, ਕਰ ਦਿੱਤਾ ਫਤਿਹ ਦਾ ਐਲਾਨ ਸਿੰਘਾਂ ਨੇ। ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ, ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ, ਉਹ ਜਿੱਤ ਵਾਲੇ ਗੱਡ ਤੇ
ਨਿਸ਼ਾਨ ਸਿੰਘਾਂ ਨੇ।
ਉਹ ਦੱਸ ਦਿੱਤਾ ਜਿਉਂਦੀਆਂ ਜ਼ਮੀਰਾਂ ਸਾਡੀਆਂ, ਪੂਰੀਆਂ ਨੇ ਗਰਮ ਤਸੀਰਾਂ ਸਾਡੀਆਂ।
ਕਰ ਦਿੱਤਾ ਫਤਿਹ ਜੀ ਮੈਦਾਨ ਸਿੰਘਾਂ ਨੇ, ਕਰ ਦਿੱਤਾ ਫਤਿਹ ਜੀ ਮੈਦਾਨ ਸਿੰਘਾਂ ਨੇ।
ਉਹ ਜਿੱਤ ਵਾਲੇ ਗੱਡ ਤੇ
ਨਿਸ਼ਾਨ ਸਿੰਘਾਂ ਨੇ, ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ।
ਖਾਲਸੇ ਨੇ ਬੜੇ ਬੜੇ ਥੰਮ ਸੁੱਟ ਤੇ, ਆਕੜਾਂ ਦਿਖਾਉਂਦੇ ਆਟੇ ਵਾਂਗੂ ਗੁੰਨ ਤੇ।
ਵੱਡੇ ਵੱਡੇ ਢਾਲੇ ਅੱਜ ਸਾਨ ਸਿੰਘਾਂ ਨੇ।
ਉਹ ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ,
ਜਿੱਤ ਵਾਲੇ ਗੱਡ ਤੇ ਨਿਸ਼ਾਨ ਸਿੰਘਾਂ ਨੇ।